ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, ਮੈਂ ਵਰਿੰਦਰ ਸਿੰਘ ਹੈਪੀ, Sandhu Nursery HR59, ਪਿੰਡ ਚੰਦੋ ਕਲਾਂ, ਤਹਿਸੀਲ ratia, ਜ਼ਿਲ੍ਹਾ ਫਤਿਹਾਬਾਦ। ਕਿਸਾਨ ਦੋਸਤੋ, ਆਪਣੇ ਕੋਲ ਗੋਭੀ ਦੀਆਂ ਰਿਸਰਚ ਵੈਰਾਈਟੀਆਂ ਤਿਆਰ ਹੋ ਚੁੱਕੀਆਂ ਨੇ। ਕਿਸੇ ਕਿਸਾਨ ਦੋਸਤ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਸਾਡਾ ਮੋਬਾਈਲ ਨੰਬਰ ਆ 97280 81408, 83071 44014। ਦੂਰ ਨੇੜੇ ਦੀ ਸੁਵਿਧਾ ਉਪਲਬਧ ਹੈ। ਰਿਸਰਚ ਵੈਰਾਈਟੀਆਂ ਨੇ, ਡਾਕਟਰ ਦੀ ਆ, ਨੋਬਲ ਦੀ ਆ, welcome ਦੀ ਆ। ਅਦਰ ਦੇ ਵਿੱਚ ਹੋਰ ਵੈਰਾਈਟੀਆਂ ਵੀ ਨੇ, ਪਰ ਉਹ ਜੋ ਵੀ ਕੋਈ ਡਿਟੇਲ ਪੁੱਛਣੀ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਗੋਭੀ ਰੈਡੀ ਹੈ ਜੀ। ਕਿਸੇ ਵੀ ਕਿਸਾਨ ਦੋਸਤ ਨੇ ਲਾਉਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰੋ। ਜੈ ਹਿੰਦ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ।